ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫੇਰ ਹਾਜ਼ਰ ਹੋਏ ਆ ਨਵੇਂ ਟਰੈਕਟਰ ਦੇ ਨਾਲ। ਅਰਜਨ 555 ਟਰੈਕਟਰ ਆ ਜੀ। ਮਾਡਲ ਦੀ ਗੱਲ ਕਰੀਏ, 2006 ਮਾਡਲ ਆ ਤੇ ਨਵੇਂ ਟਾਇਰਾਂ 'ਚ, ਨਵੇਂ ਟਾਇਰ ਆ ਜੀ, 2+ ਟਾਇਰ ਆ, ਸਿੰਪਲ ਸਟੀਅਰਿੰਗ ਦੇ ਨਾਲ ਆ ਤੇ ਪੰਜਾਬ ਨੰਬਰ ਆ ਜੀ। ਪਹਿਲੇ ਨਾਂ ਤੇ ਟਰੈਕਟਰ ਆ, ਛਤਰੀ ਤੇ ਮਿਊਜ਼ੀਕਲ ਸਿਸਟਮ ਨਾਲ ਆ ਜੀ। ਸਕਰੀਨ ਤੇ ਬਾਈ ਹੋਣਾਂ ਦਾ ਨੰਬਰ ਆ। ਡਿਮਾਂਡ ਬਾਈ ਹੋਣਾਂ ਦੀ 3 ਲੱਖ ਰੁਪਏ ਆ, ਬਾਕੀ ਮੌਕੇ ਤੇ ਮਾਣ ਤਾਣ। 9781218734 ਬਾਈ ਹੋਣਾਂ ਦਾ ਨੰਬਰ ਆ, ਸਾਰੀ ਜਾਣਕਾਰੀ ਨੰਬਰ ਲੈ ਸਕਦੇ ਆ। ਧੰਨਵਾਦ। ਮਹਿੰਦਰਾ 575 DI ਟਰੈਕਟਰ ਆ ਜੀ, 2002 ਮਾਡਲ ਟਰੈਕਟਰ ਆ, ਬਿਲਕੁਲ ਨਵੀਂ ਲੁੱਕ ਟਰੈਕਟਰ ਆ, ਫੁੱਲ ਤੇ ਸਾਫ ਟਰੈਕਟਰ ਆ ਜੀ। ਟਾਇਰਾਂ ਦੀ ਗੱਲ ਕਰੀਏ ਜੀ, ਚਾਰੇ ਟਾਇਰ ਨਵੇਂ ਆ। ਪਿਛਲੇ ਟਾਇਰ ਨਵੇਂ MRF ਦੇ ਆ, ਅਗਲੇ ਟਾਇਰ BKT ਦੇ ਨਵੇਂ ਟਾਇਰ ਆ। ਪੰਜਾਬ ਨੰਬਰ ਟਰੈਕਟਰ ਆ ਜੀ, PB 43 number ਹੈ ਜੀ। ਇੰਜਨ ਗੇਅਰ ਤੇ ਵੱਲੋਂ ਫੁੱਲ ਸਾਫ ਟਰੈਕਟਰ ਹੈ ਜੀ। ਬਾਈ ਹੋਣਾਂ ਦੀ ਡਿਮਾਂਡ 2 ਲੱਖ ਤੇ 10 ਹਜ਼ਾਰ ਆ। ਸਕਰੀਨ ਤੇ ਨੰਬਰ ਆ 9781218734, ਸਾਰੀ ਜਾਣਕਾਰੀ ਨੰਬਰ।